ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ।
ਇੱਕ ਗੱਲ ਨਾ ਆਪਣੇ ਆਪ ਨੂੰ ਵੀ ਤੇ ਬੱਚਿਆਂ ਨੂੰ ਵੀ ਪੂਰਾ ਦ੍ਰਿੜ ਕਰਾ ਦਿਓ। ਬਹੁਤ ਕਲੀਅਰ ਗੁਰੂ ਜੀ ਨੇ ਸਮਝਾਇਆ ਕਿ ਜਦੋਂ ਵੀ ਤੁਸੀਂ ਖਾਣਾ ਜਾਂ ਲੰਗਰ ਖਾਣ ਲੱਗੇ ਹੋ, ਕਿਸੇ ਵੀ ਤਰ੍ਹਾਂ ਦਾ ਭੋਜਨ ਖਾਣ ਲੱਗੇ ਹੋ, ਤਾਂ ਗੁਰੂ ਜੀ ਨੇ ਪਹਿਲੀ ਗੱਲ ਸਮਝਾਈ ਹੈ, ਕਹਿੰਦੇ ਜਿਤ ਮੁਖ ਨਾਮ ਨਾ ਉਚਰੈ, ਕਹਿੰਦੇ ਜਿਹੜੇ ਮੁਖ ਚੋਂ ਰੱਬ ਦਾ shukrana ਨਹੀਂ ਹੋਇਆ, ਰੱਬ ਦੇ ਗੁਣ ਨਹੀਂ ਗਾਏ ਗਏ, ਕਿਹਦੇ ਤੋਂ ਪਹਿਲਾਂ? ਕਹਿੰਦੇ ਬਿਨ ਨਾਵੈ ਰਸ ਖਾਏ, ਕਹਿੰਦੇ ਉਹਨੇ ਕਿਸੇ ਵੀ ਪ੍ਰਕਾਰ ਦਾ ਭੋਜਨ ਖਾਧਾ ਜਾਂ ਕਿਸੇ ਵੀ ਤਰ੍ਹਾਂ ਦਾ ਰਸ ਸਵਾਦ ਲਿਆ ਬਿਨਾਂ ਰੱਬ ਦਾ shukrana ਕੀਤੇ, ਕਹਿੰਦੇ ਨਾਨਕ ਏਵੈ ਜਾਣੀਐ, ਨਾਨਕ ਪਾਤਸ਼ਾਹ ਕਹਿੰਦੇ ਉਹਨੂੰ ਐਵੇਂ ਜਾਣ, ਕਿਵੇਂ? ਤਿਤ ਮੁਖ ਥੁੱਕਾ ਪਾਏ। ਕਹਿੰਦੇ ਉਸ ਜਿਹੜਾ ਉਹ ਖਾਣਾ ਖਾ ਰਿਹਾ ਨਾ, ਜਿਹੜਾ ਫੂਡ ਉਹ ਇਨਟੇਕ ਕਰ ਰਿਹਾ, ਉਹਨੇ ਉਹਨੂੰ ਤਾਕਤ ਨਹੀਂ ਦੇਣੀ, ਉਹਨੇ ਉਹਨੂੰ ਐਨਰਜੀ ਨਹੀਂ ਦੇਣੀ। ਜੇ ਤੈਂ ਤਾਕਤ ਲੈਣੀ ਹੈ ਰੱਬ ਦੀ ਦਿੱਤੀ ਦਾਤ ਨੂੰ ਖਾ ਕੇ, ਤਾਂ ਪਹਿਲਾਂ ਰੱਬ ਦੇ ਗੁਣ ਗਾਣੇ ਤੇ ਸ਼ੁਕਰ ਕਰਨਾ ਬੜਾ ਇੰਪੋਰਟੈਂਟ ਹੈ। ਹੁਣ ਅਸੀਂ ਲਾਈਫ ਵਿੱਚ ਬਾਣੀ ਨੂੰ ਹੀ ਪ੍ਰੈਕਟੀਕਲ ਕਰਨਾ ਤੇ ਅਸੀਂ ਬਾਣੀ ਦੇ ਰਾਹੀਂ ਹੀ, ਜਿਵੇਂ ਜੋ ਰੱਬ ਦੇ ਬੋਲ ਹੈ ਨਾ, ਇਹ ਜੋ ਬਾਣੀ ਹੈ ਰੱਬ ਦੇ ਬੋਲ ਹੈ, ਕਹਿੰਦੇ ਪ੍ਰਭ ਬਾਣੀ ਸ਼ਬਦ ਸੁਭਾਖਿਆ, ਇਹ ਰੱਬ ਆਪ ਬੋਲਿਆ ਭਗਤਾਂ ਦੇ ਵਿੱਚੋਂ। ਤੇ ਇਸ ਕਰਕੇ shukrana ਵੀ ਅਸੀਂ ਬਾਣੀ ਦੇ ਥਰੂ ਹੀ ਕਰਨਾ ਹੈ। ਹੁਣ ਬਾਣੀ 'ਚ ਦੋ ਸ਼ਬਦ ਨੇ shukrana ਦੇ, ਇਹ ਬੱਚਿਆਂ ਨੂੰ ਦ੍ਰਿੜ ਕਰਾ ਦਿਓ, ਬੇਟਾ ਜਦੋਂ ਵੀ ਰੋਟੀ ਖਾਣੀ ਹੈ ਨਾ, ਤਾਂ ਇਹ ਦੋ ਸ਼ਬਦ ਬੋਲਣੇ ਆ। ਪਹਿਲਾ ਸ਼ਬਦ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਐ ਮੇਰੇ ਮਾਲਕ, ਫੀਲ ਕਰੋ ਆਪਣੇ ਰੱਬ ਨੂੰ ਆਪਣੇ ਅੰਦਰ, ਕਹੋ, ਐ ਮੇਰੇ ਮਾਲਕ, ਤੂੰ ਦਾਤਾ ਹੈ, ਤੂੰ ਹੀ ਦੇਣ ਵਾਲਾ ਹੈ, ਤੂੰ ਹੀ ਦਾਤਾਰ ਹੈ, ਤੇਰਾ ਦਿੱਤਾ ਖਾਵਣਾ, ਤੇਰੇ ਬਲੇਸਿੰਗ ਸਦਕਾ ਮੈਨੂੰ ਇਹ ਖਾਣ ਨੂੰ ਮਿਲਿਆ, ਇਹ ਭੋਜਨ ਮੇਰੇ ਅੰਦਰ ਜਾ ਕੇ ਮੈਨੂੰ ਤਾਕਤ ਦੇਵੇ, ਨਾਮ ਦੀ ਦਾਤ ਦੇਵੇ। ਦੂਜਾ ਕਹਿੰਦੇ, ਨਾਨਕ ਭੁਸਰੀਆਂ ਪਕਾਈਆਂ, ਪਾਈਆਂ ਥਾਲੇ ਮਾਹਿ। ਕਹਿੰਦੇ ਜੋ ਵੀ ਇਹ ਰੋਟੀਆਂ ਬਣਾਈਆਂ, ਇਹ ਇੱਕ ਨਾਨਕ ਪਾਤਸ਼ਾਹ ਦੇ ਘਰ ਵਿੱਚ ਕਹਿੰਦੇ ਇਹ ਲੰਗਰ ਵਰਤਦਾ ਹੈ ਨਾ, ਕਿ ਵੀ ਨਾਨਕ ਸਾਰਿਆਂ ਲਈ ਜਿਹੜੇ ਵੀ ਤੂੰ ਕਿਰਪਾ ਕਰਕੇ ਲੰਗਰ ਬਣਾਇਆ, ਸਾਡੀ ਥਾਲੀ ਵਿੱਚ ਪਰੋਸਿਆ ਰੱਬ ਨੇ ਆਪ, ਪਾਈਆਂ ਥਾਲੇ ਮਾਹਿ। ਕਹਿੰਦੇ ਜਿਨੀ ਗੁਰੂ ਮਨਾਇਆ, ਕਹਿੰਦੇ ਜਿਹਨੇ ਗੁਰੂ ਜੀ ਦਾ shukrana ਕੀਤਾ ਨਾ, ਕਿ ਜਿਹਨੇ ਦਾਤ ਦਿੱਤੀ ਸਾਨੂੰ ਖਾਣ ਨੂੰ, ਭੋਜਨ ਦਿੱਤਾ, ਰੱਜ ਰੱਜ ਸੇਈ ਖਾਏ, ਉਹ ਹੀ ਰੱਜੇ ਜਾਣਗੇ। ਨਹੀਂ ਤਾਂ ਫਿਰ ਕਹਿੰਦੇ ਜਿੰਨਾ ਮਰਜ਼ੀ ਭੁੱਖਿਆਂ ਭੁੱਖ ਨਾ ਉਤਰੇ, ਜੇ ਬੰਨਾਂ ਭੁਰੀਆਂ ਭਾਰ। ਜਿੰਨਾ ਮਰਜ਼ੀ ਖਵਾ ਲਓ, ਤੁਹਾਡੀ ਭੁੱਖ ਉਤਰਨੀ ਨਹੀਂ। ਤੇ ਰੱਜੇਗਾ ਕੌਣ? ਜਿਹੜਾ ਰੱਬ ਦੇ ਸ਼ੁਕਰਾਨੇ 'ਚ ਰਹਿ ਕੇ ਭੋਜਨ ਖਾਏਗਾ। ਤੇ ਯਾਦ ਰੱਖਣਾ, ਨਾਨਕ ਭੁਸਰੀਆਂ ਪਕਾਈਆਂ, ਪਾਈਆਂ ਥਾਲੇ ਮਾਹਿ, ਜਿਨੀ ਗੁਰੂ ਮਨਾਇਆ, ਰੱਜ ਰੱਜ ਸੇਈ ਖਾਏ। ਤੇ ਇਹਦੂੰ ਪਹਿਲਾਂ ਕਿਹੜੀ ਸੀ? ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਇਹ ਦੋ ਸ਼ਬਦ ਬਸ ਯਾਦ ਰੱਖਣੇ ਆ।
ਤੀਜਾ, ਜਿਹੜਾ ਵੀ ਘਰ ਵਿੱਚ ਲੰਗਰ ਬਣਾ ਰਿਹਾ, ਮੰਮਾ ਬਣਾ ਰਹੀ ਹੈ, ਫਾਦਰ ਬਣਾ ਰਿਹਾ ਹੈ, ਜਾਂ ਤੁਸੀਂ ਕਿਸੇ ਦੇ ਘਰ ਗਏ ਹੋ ਉਹ ਬਣਾ ਰਿਹਾ ਹੈ, ਉਹਨਾਂ ਲਈ ਵੀ ਗੁਰੂ ਜੀ ਨੇ ਇੱਕ ਸਿੱਖ ਨੂੰ ਹੁਕਮ ਕੀਤਾ ਕਿ ਤੈਂ ਅਰਦਾਸ ਕਰਨੀ ਹੈ। ਕਹਿੰਦੇ ਜਿਸ ਕਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਹੁਣ ਤੁਸੀਂ ਰੱਬ ਨੂੰ ਦੇਖਣਾ ਉਹਦੇ ਅੰਦਰੋਂ ਕਿ ਰੱਬ ਆਪ ਖਾਣਾ ਬਣਾ ਰਿਹਾ, ਤੇ ਜੇ ਮਾਂ ਬਣਾ ਰਹੀ ਹੈ, ਪਿਓ ਬਣਾ ਰਿਹਾ ਜਾਂ ਬੱਚਾ ਬਣਾ ਰਿਹਾ, ਉਹਨੂੰ ਕਹੋ ਬੇਟਾ ਤੈਨੂੰ ਰੱਬ ਨਾਮ ਦੀ ਦਾਤ ਦੇਵੇ, ਸ਼ੁਕਰ ਹੈ ਤੇਰਾ, ਤੇਰੇ ਰਾਹੀਂ ਰੱਬ ਨੇ ਸਾਨੂੰ ਇਹ ਲੰਗਰ ਖਵਾਇਆ। ਤੇ ਉਹਦੇ ਲਈ ਵੀ ਜ਼ਰੂਰ ਅਰਦਾਸ ਕਰਨੀ ਹੈ। ਕਹਿੰਦੇ ਜਿਸ ਕਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਰੱਬ ਨੂੰ ਆਪਣੀ ਲਾਈਫ ਵਿੱਚ ਜਦੋਂ ਅਸੀਂ ਖਾਣ ਵੇਲੇ, ਖਾਣ ਤੋਂ ਪਹਿਲਾਂ, ਖਾਣ ਦੇ ਸਮੇਂ ਤੇ ਖਾਣ ਤੋਂ ਬਾਅਦ ਸ਼ੁਕਰ ਕਰਾਂਗੇ ਨਾ, ਉਹੀ ਖਾਣੇ ਨੇ ਸਾਨੂੰ ਐਨਰਜੀ ਦੇਣੀ ਹੈ ਤੇ ਸਾਡੇ ਅੰਦਰ ਰੱਬ ਦੀ ਯਾਦ ਘਰ ਕਰ ਜਾਏਗੀ। ਤੇ ਇਸ ਕਰਕੇ ਇਹ ਸ਼ਬਦ ਜ਼ਰੂਰ ਯਾਦ ਰੱਖਣਾ। ਗੁਰੂ ਜੀ ਦੀ ਲਾਈਨ ਆਉਂਦੀ ਹੈ, ਕਹਿੰਦੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਤੋ ਜਾਈ। ਇੱਕ ਗੱਲ ਹੋਰ, ਜੇ ਤੁਸੀਂ ਇਹ ਚਾਹੁੰਦੇ ਹੋ ਨਾ ਕਿ ਤੁਹਾਡਾ ਖਾਣਾ ਖਾਧਾ ਤੁਹਾਡੇ ਰੋਗ ਦੂਰ ਕਰੇ, ਤੁਹਾਨੂੰ ਤਾਕਤ ਦੇਵੇ, ਤੇ ਜੇ ਤੁਹਾਡੇ ਘਰ ਵਿੱਚ ਤਿੰਨ ਜੀਅ ਹੋ ਤੇ ਤੁਹਾਡੇ ਘਰ ਕੋਈ ਕੰਮ ਕਰ ਰਿਹਾ ਜਾਂ ਕੰਮ ਕਰ ਰਹੀ ਹੈ ਜਾਂ ਝਾੜੂ ਪੋਚੇ ਵਾਲਾ ਖਾਣ ਦੇ ਟਾਈਮ ਤੇ ਆ ਗਿਆ, ਹਮੇਸ਼ਾ ਇਹ ਖਿਆਲ ਕਰਿਓ ਕਿ ਰੱਬ ਨੇ ਤੁਹਾਨੂੰ ਮੌਕਾ ਦਿੱਤਾ, ਓਪਰਚੁਨਿਟੀ ਦਿੱਤੀ ਕਿਸੇ ਨੂੰ ਲੰਗਰ ਖਵਾਉਣ ਦੀ, ਕਿਉਂਕਿ ਜੇ ਤੁਹਾਡੇ ਘਰ ਰੋਟੀ ਪੱਕੀ ਤੇ ਇਹ ਰੱਬ ਨੇ ਬਣਾਈ, ਤੇ ਇਸ ਰੋਟੀ ਤੇ ਜਿੰਨਾ ਤੁਹਾਡਾ ਹੱਕ ਹੈ, ਜੋ ਵੀ ਤੁਹਾਡੇ ਘਰ ਵਿੱਚ ਸੇਵਾ ਕਰ ਰਿਹਾ ਉਹ ਰੱਬ ਆਪ ਉਹਦੇ ਥਰੂ ਤੁਹਾਡੇ ਘਰ ਸੇਵਾ ਕਰ ਰਿਹਾ, ਤੇ ਜ਼ਰੂਰ ਉਹਨੂੰ ਰੋਟੀ ਖਵਾਉਣੀ। ਫਿਰ ਭਾਵੇਂ ਦੀ ਜੇ ਤੁਹਾਡੇ ਘਰ ਵਿੱਚ ਚਾਰ ਰੋਟੀਆਂ ਬਣੀਆਂ, ਤੁਸੀਂ ਇੱਕ ਉਹਨੂੰ ਦੇ ਕੇ ਆਪ ਅੱਧੀ ਵੀ ਖਾਧੀ ਨਾ, ਉਹ ਅੱਧੀ ਤੁਹਾਨੂੰ ਚਾਰ ਰੋਟੀਆਂ ਦੀ ਤਾਕਤ ਦੇਗੀ। ਇਹੀ ਇੱਕ ਕਾਰਨ ਹੈ ਕਿ ਬੰਦਾ ਅੱਜ ਦੇ ਟਾਈਮ 'ਚ ਰੋਗਾਂ ਤੋਂ ਭਰਿਆ ਹੋਇਆ, ਕਿਉਂਕਿ ਉਹ ਸਿਰਫ ਆਪਣੇ ਖਾਣ ਬਾਰੇ ਸੋਚ ਰਿਹਾ, ਆਪਣੀ ਐਨਰਜੀ ਬਾਰੇ ਸੋਚ ਰਿਹਾ। ਉਹ ਨਹੀਂ ਸੋਚਦਾ ਕਿ ਮੇਰੇ ਘਰ ਵਿੱਚ ਜੋ ਆ ਰਿਹਾ ਉਹ ਰੱਬ ਹੈ, ਮੈਨੂੰ ਰੱਬ ਸਾਰਿਆਂ ਦੇ ਅੰਦਰ ਦੇਖਣਾ ਹੈ, ਤੇ ਜਿਸ ਪਿਆਰ ਸਤਿਕਾਰ ਨਾਲ ਮੈਂ ਆਪਣੇ ਰੱਬ ਦੀ, ਮਾਂ ਪਿਓ ਦੀ ਸੇਵਾ ਕਰਦਾ, ਉਸੇ ਪਿਆਰ ਸਤਿਕਾਰ ਨਾਲ ਮੈਨੂੰ ਆਪਣੇ ਕੰਮ ਵਾਲਾ ਜਾਂ ਕੰਮ ਵਾਲੀ, ਜੋ ਵੀ ਘਰ ਵਿੱਚ ਗਰੀਬ ਬੰਦਾ ਜੇ ਕੋਈ ਸਾਡੀ ਹੈਲਪ ਕਰ ਰਿਹਾ, ਉਹਨੂੰ ਵੀ ਓਨੇ ਪਿਆਰ ਨਾਲ ਲੰਗਰ ਛਕਾਉਣਾ ਹੈ। ਲੰਗਰ ਛਕਾਉਣ ਲਈ ਸਾਨੂੰ ਬਾਹਰ ਜਾਣ ਦੀ ਨਹੀਂ ਲੋੜ ਹੈ ਜਦ ਜ਼ਰੂਰੀ, ਪਰ ਜਦੇ ਘਰ ਵਿੱਚ ਕੋਈ ਹੈ ਉਹਨੂੰ ਜ਼ਰੂਰ ਇਹ ਸਮਝ ਕੇ ਛਕਾਓ। ਇਹ ਯਕੀਨ ਮੰਨਿਓ, ਇੰਨੀ ਗੁਰੂ ਸਾਹਿਬ ਦੀ ਕਿਰਪਾ ਹੋਏਗੀ, ਉਹ ਭੋਜਨ ਤੁਹਾਡੀ ਬਿਮਾਰੀਆਂ ਦੂਰ ਕਰੇਗਾ, ਤੁਹਾਨੂੰ ਐਨਰਜੀ ਦੇਗਾ, ਤੁਹਾਨੂੰ ਤਾਕਤ ਦੇਗਾ।